ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੀ ਆਪਣੀ Herpinder Mann, ਪਰ ਮੈਂ ਅੱਜ ਤੁਹਾਡੇ ਨਾਲ ਆਪਣੇ ਨਾ ਮਨ ਦੀ ਗੱਲਾਂ ਸ਼ੇਅਰ ਕਰਨੀ। ਇਹ ਮੈਂ ਜ਼ਿਆਦਾ ਇਹ ਜਿਹੜਾ ਮੈਂ ਆਪਣੇ ਯੰਗ ਬੱਚਿਆਂ ਨੂੰ ਤੇ ਆਪਣੇ ਵੀਰਾਂ ਵਾਸਤੇ ਇਹ ਵੀਡੀਓ ਬਣਾ ਰਹੀ ਹਾਂ, ਜਾਂ ਯੰਗ ਆਪਣੀਆਂ ਬੇਟੀਆਂ ਹੋਣ ਜਾਂ ਮੇਰੀਆਂ ਭੈਣਾਂ ਹੋਣ, ਉਹਨਾਂ ਵਾਸਤੇ। ਮੈਂ ਇਹ ਤੁਹਾਨੂੰ ਇਹ ਗੱਲ ਦਾ ਇੱਕ ਪੁੱਛਣਾ ਚਾਹੁੰਦੀ ਹਾਂ ਮੇਰੇ ਆਪਣੇ ਬੱਚਿਆਂ ਦੇ ਵੀਰਾਂ ਨੂੰ ਵੀ ਜਿਹੜਾ ਹੁਣ ਆਪਣੇ ਅਡਾਨੀਆਂ ਤੇ, ਮੈਂ ਇਹ ਜਿਹੜੀ ਗੱਲ ਲੈ ਕੇ ਰਹੀ ਅਡਾਨੀਆਂ ਤੇ ਅੰਬਾਨੀਆਂ ਤੇ ਲਿਆ ਰਹੀ ਹਾਂ। ਹੁਣ ਪਿੱਛੇ ਹੁਣ ਤੁਹਾਨੂੰ ਪਤਾ ਹੀ ਹੈ ਕਿੱਡੀ ਵੱਡੀ ਵੈਡਿੰਗ ਹੋਈ ਹੈ। ਉਹਨਾਂ ਨੇ ਅੰਬਾਨੀਆਂ ਨੇ ਕਿੱਡਾ ਵੱਡਾ ਉਹਨਾਂ ਨੇ ਸੋਨੇ ਦੀਆਂ ਗੱਡੀਆਂ, ਸੋਨੇ ਦੇ ਕੱਪੜੇ, ਸੋ ਪਤਾ ਕਿੰਨਾ ਕੁ ਡਾਇਮੰਡ ਉਹਨਾਂ ਨੇ ਲਗਾਤਾ ਹੈਗਾ, ਠੀਕ ਹੈ। ਦੁ- ਦੁਨੀਆ ਦੇ ਵਿੱਚ ਪਤਾ ਨੀ ਕਿੰਨੀਆਂ ਕੰਟਰੀਆਂ ਦੇ ਵੱਡੇ ਵੱਡੇ ਲੋਕ ਆਏ, ਹਨਾ, ਤੇ ਉਹਨਾਂ ਨੇ ਕਿੰਨਾ ਪੈਸਾ ਰੁੜਿਆ। ਤੇ ਤੁਹਾਨੂੰ ਪਤਾ ਪੈਸਾ ਕਿੰਨਾ ਦਾ ਗਿਆ? ਇਹ ਆਪਣੇ ਇੰਡੀਅਨ ਲੋਕਾਂ ਦਾ ਗਿਆ, ਇੰਡੀਆ ਦਾ ਗਿਆ, ਠੀਕ ਹੈ ਨਾ। ਤੇ ਜਿਹੜੇ ਕਹਿੰਦੇ ਨੇ ਵੀ ਬਹੁਤ ਪਹਿਲੀ ਇਹੋ ਜਿਹੀ ਵੈਡਿੰਗ ਹੈਗੀ ਹੈ ਵੀ ਬਾਨੀਆਂ ਨੇ ਕੀਤਾ, ਵੀ ਇੰਨਾ ਕੁਛ ਉਹਨਾਂ ਨੇ ਕਰਤਾ ਵੀ ਬਹੁਤ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ ਅਜੇ ਤੱਕ। ਜਦੋਂ ਵੀ ਕੋਈ ਟੀਵੀ ਖੋਲ ਚਲਾ ਲਓ ਜਾਂ ਫੇਸਬੁੱਕ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, ਸਭ ਵੱਲੋਂ ਅਡਾਨੀਆਂ ਅੰਬਾਨੀ, ਅਡਾਨੀ ਅੰਬਾਨੀ ਹੁੰਦੇ ਪਏ ਨੇ। ਪਰ ਤੁਸੀਂ ਤੁਹਾਨੂੰ ਯਾਦ ਹੈਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਬ- ਪੋਤੇ ਦਾ ਵਿਆਹ ਹੋਇਆ ਸੀ, ਕੰਵਰ ਪ੍ਰਤਾਪ ਸਿੰਘ ਦਾ, ਹਨਾ, ਤੇ ਉਦੋਂ ਪਤਾ ਨਹੀਂ ਕਿੰਨਾ ਕੁ ਸ- ਕੀ ਕਹਿੰਦੇ ਸੀ, ਸੋਨਾ, ਡਾਇਮੰਡ ਦੇ, ਹੀਰਿਆਂ ਦੇ ਉਹਨਾਂ ਦੇ ਸਿਰ ਸਰਤਾਜ, ਉਹਨਾਂ ਦੇ ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਲੋਕਾਂ ਨੂੰ ਵੰਡਿਆ। ਮੰਜੀਆਂ ਤੇ ਵੀ ਉਹਨਾਂ ਦੇ ਡਾਇਮੰਡ ਹੀਰਿਆਂ ਦੇ ਭਰੀਆਂ ਹੁੰਦੀਆਂ ਸੀਗੀਆਂ, ਠੀਕ ਹੈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਂਦੇ ਜਿਵੇਂ ਕਹਿੰਦੇ ਕੰਧਾਂ ਦੇ ਵਿੱਚ ਵੀ ਇਹਨਾਂ ਨੇ ਡਾਇਮੰਡ ਲਵਾਇਆ ਸੀਗਾ। ਜਦੋਂ ਇਹ ਪਾਕਿਸਤਾਨ ਤੇ ਜਦੋਂ ਗੋਰਿਆਂ ਨੂੰ ਭਜਾਇਆ ਗਿਆ ਆਪਣੇ ਇੰਡੀਆ ਦੇ ਵਿੱਚੋਂ ਸ- ਹਨਾ, ਤੇ ਉਦੋਂ ਗੋਰੇ ਬਾਅਦ ਵਿੱਚ ਵੀ ਕੰਧਾਂ ਦੇ ਵਿੱਚੋਂ ਉਹ, ਕਿਉਂਕਿ ਉੱਥੇ ਅਜੇ ਵੀ ਦ- ਦੇਖੋ ਨਾ, ਦੇਖਦੇ ਉਹਨਾਂ 'ਚ ਨਾ ਮੋਰੀਆਂ ਹੋਈਆਂ ਪਈਆਂ ਨੇ, ਉਹਨਾਂ ਕੰਧਾਂ ਦੇ ਵਿੱਚ ਵੀ ਡਾਇਮੰਡ ਲੱਗਾ ਹੁੰਦਾ ਸੀਗਾ, ਠੀਕ ਹੈ। ਤੇ ਉਹਨਾਂ ਨੇ ਆਪਣੇ ਇਹ, ਪੋਤੇ ਦੇ ਵਿਆਹ ਵਿੱਚ ਤਾਂ ਪਤਾ ਨਹੀਂ ਕਿੰਨੇ ਸੱਠਾਂ ਮੁਲਕਾਂ ਦੇ ਲੋਕ, ਵੱਡੇ ਵੱਡੇ ਜਿਹੜੇ ਰਿਚ ਲੋਕ ਸੀਗੇ, ਸੱਠਾਂ ਮੁਲਕਾਂ ਦੇ ਰਾਜੇ ਉਹਨਾਂ ਦੇ ਕੰਵਰ ਪ੍ਰਤਾਪ ਸਿੰਘ ਨਿਹਾਲ, ਕੰਵਰ ਨੌ ਨਿਹਾਲ ਦੇ ਵਿਆਹ ਤੇ ਆਏ ਸੀਗੇ, ਠੀਕ ਹੈ। ਤੇ ਉਹਨਾਂ ਨੇ ਪਤਾ ਹੀ ਕਿੰਨੇ ਹੀਰਿਆਂ ਦੇ ਨਾਲ ਲੋਕਾਂ ਨੂੰ ਤੋਲਿਆ ਤੇ ਕਿੰਨੇ ਜਿਹੜੇ ਆਮ ਲੋਕ ਸੀਗੇ ਉਹਨਾਂ ਨੇ, ਹਨਾ। ਤੇ ਮੈਂ ਉਹਨਾਂ ਜ਼ਿਆਦਾ ਐਕਸਪਲੇਨ ਨਹੀਂ ਕਰ ਸਕਦੀ ਵੀ ਜਿੰਨਾ ਮਹਾਰਾਜਾ ਰਣਜੀਤ ਦੇ ਕੋਲੇ ਪੈਸਾ ਸੀ, ਸੋਨਾ ਸੀ, ਹੀਰੇ, ਡਾਇਮੰਡ, ਐਵਰੀਥਿੰਗ। ਤੇ ਅਡਾਨੀ ਅੰਬਾਨੀ ਦੀ ਥਾਂ ਤੇ ਨਥਿੰਗ ਹੈਗੇ ਨੇ। ਉਹਨਾਂ ਵਰਗੇ ਮਹਾਰਾਜਾ ਵਰਗੇ ਮਹਾਰਾਜਾ ਰਣਜੀਤ ਸਿੰਘ ਪੋਤੇ ਦਾ ਵਿਆਹ ਹੋਇਆ? ਨਹੀਂ ਹੋਇਆ, ਕਿਤੇ ਵੀ ਨਹੀਂ ਵਿਆਹ ਹੋਇਆ।
ਤੇ ਜਿਹੜਾ ਹੁਣ ਲੋਕਾਂ ਨੇ ਸਿਰ ਤੇ ਵਸੇ ਚੱਕਿਆ ਅਡਾਨੀ ਅੰਬਾਨੀ, ਉਹਨਾਂ ਦੇ ਬਹੁਤ ਬੇਟੇ ਦਾ ਵਿਆਹ ਹੋਇਆ, ਐ ਹੋਇਆ। ਜਿਹੜੇ ਐਕਟਰ ਸੀਗੇ ਉਹ ਵੀ ਪਤਾ ਨੀ ਕਿੰਨੇ ਮਹਿੰਗੇ ਮਹਿੰਗੇ ਗਿਫਟ ਦਿੱਤੇ ਗਏ, ਹਨਾ। ਤੇ ਇੱਕ ਇਸ ਕਰਕੇ ਤੇ ਉਹਦੇ ਨਾਲ ਦੀ ਨਾਲ ਹੀ ਅਡਾਨੀਆਂ ਅੰਬਾਨੀਆਂ ਨੇ ਫੜ ਕੇ ਆਪਣੇ ਜੀਓ ਜਿਹੜਾ ਸੀਗਾ ਚ ਹਨਾ, ਤੇ ਉਹਦੇ ਰੇਟ ਉਹਨਾਂ ਨੇ ਚੱਕ ਤੇ ਫੋਨਾਂ ਦੇ, ਹਨਾ। ਆਪਣੇ ਉਹਨਾਂ ਨੇ ਜਿੰਨੇ ਵੀ ਹਰੇਕ ਚੀਜ਼ ਉਹਨਾਂ ਨੇ ਆਪਣੇ ਲੋਕਾਂ ਨੂੰ ਸਿਮ ਕਾਰਡ ਦਿੱਤੇ ਸੀਗੇ, ਸਭ ਦੇ ਪ੍ਰਾਈਸ ਗੋ ਅਪ ਗਏ ਹੋ ਗਏ, ਹਨਾ। ਤੇ ਉਹ ਆਪ ਗਲਤੀ ਕਿਹਦੀ ਆਪਣੀ ਹੈ, ਕਿਉਂਕਿ ਆਪਾਂ ਉਹ ਤਾਂ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ, ਹਨਾ, ਤੇ ਆਪਾਂ ਇਹ ਦੂਸਰੇ ਵੀ ਇਹ ਬੜਾ ਸਸਤਾ ਪੈਂਦਾ ਹੈ, ਇਹ ਆਪਾਂ ਆਹ ਲੈ ਲਈਏ ਸਿਮ, ਕਦੀ ਉਹ ਸਿਮ ਬਦਲਣ ਚਲੇ। ਮੈਨੂੰ ਲੱਗਦਾ ਇਹ ਇੱਕ ਬੱਚੇ ਕੋਲ ਤਿੰਨ ਤਿੰਨ ਚਾਰ ਚਾਰ ਸਿਮ ਹੁੰਦੇ ਆ। ਮੇਰੀਆਂ ਕਈਆਂ ਭੈਣਾਂ ਦੇ ਕੋਲ ਵੀ ਬਹੁਤ ਹੁੰਦੇ ਸਿਮ, ਹਨਾ। ਤੇ ਜਿਹੜੇ ਕਿ ਗਲਤ ਹੈਗੇ ਆ, ਸਾਨੂੰ ਕਿਉਂ ਨਹੀਂ ਬੀ ਐਸ ਐਨ ਐਲ ਵਾਲਿਆਂ ਦਾ ਦਾ ਜਿਹੜਾ ਹੁਣ ਉਹਨਾਂ ਨੇ ਕੱਢਿਆ, ਉਹਨਾਂ ਦੀ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਜਿਹੜੀ ਗੌਰਮੈਂਟ ਦੀ ਕੰਪਨੀ ਹੈ ਬੀ ਐਸ ਐਨ ਐਲ, ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਉਹਨਾਂ ਦੇ ਤੁਹਾਨੂੰ ਸਿੰਮ ਲੈਣੇ ਚਾਹੀਦੇ ਆ ਜਦ, ਕਿਉਂਕਿ ਉਹ ਜਿਹੜਾ ਪੈਸਾ ਹੈ ਉਹ ਆਪਣੀ ਸਰਕਾਰ ਕੋਲ ਜਾਏਗਾ, ਸਰਕਾਰ ਕੋਲ ਜਾਏਗਾ ਤੇ ਨੈਚੁਰਲੀ ਸਾਰੇ ਲੋਕਾਂ ਨੂੰ ਉਹ ਮਿਲੇਗਾ, ਉਹਦੇ ਕੋਈ ਬੈਨੀਫਿਟ ਹੋਣਗੇ। ਤੇ ਕਿਉਂਕਿ ਜਿਹੜਾ ਤੁਸੀਂ ਇਹ ਇਹਨਾਂ ਜੀਓ ਵਗੈਰਾ ਨੂੰ ਦਿੰਦੇ ਸੀਗੇ, ਇਹ ਉਹਨਾਂ ਨੇ ਆਪਣੇ ਇੱਕੋ ਦਮ ਵਿਆਹ ਹੁੰਦਿਆਂ ਨਾਲ ਹੀ ਅਗਲਿਆਂ ਨੇ ਰੇਟ ਚੱਕ ਤੇ, ਕਿਉਂਕਿ ਉਹਨਾਂ ਨੇ ਫਿਰ ਆਪਣਾ ਬੈਲੈਂਸ ਪੂਰਾ ਕਰ ਲੈਣਾ ਹੈਗਾ। ਤੇ ਇਸ ਵਿੱਚ ਆਪਣੀ ਕਮਜ਼ੋਰੀ ਹੈਗੀ ਹੈ, ਆਪਾਂ ਆਪ ਆਪਣੇ ਆਪ ਨੂੰ ਇੰਨਾ ਥੱਲੇ ਦੇਖ ਲੈਂਦੇ ਹਾਂ ਵੀ ਜਿਹੜੇ ਆਪਣੇ ਆਪ ਦਾ ਹੁੰਦਾ ਹੈ ਜਾਂ ਗੌਰਮੈਂਟ ਚੀਜ਼ ਉਹ ਅਸੀਂ ਨਹੀਂ ਲੈਣਾ ਚਾਹੁੰਦੇ, ਅਸੀਂ ਪ੍ਰਾਈਵੇਟ ਚੀਜ਼ਾਂ ਨੂੰ ਲਾਈਕ ਕਰਦੇ ਹੈਗੇ ਹਾਂ, ਜਿਹੜਾ ਕਿ ਉਹ ਚੰਗਾ ਨਹੀਂ ਹੈਗਾ। ਤੁਸੀਂ ਤਾਂ ਆਪ ਹੀ ਇੱਕ ਪਾਸੇ ਤਾਂ ਕਹਿ ਦਿੰਦੇ ਜੇ ਵੀ ਹਾਏ ਅਡਾਨੀ ਅੰਬਾਨੀ ਖਾ ਗਏ, ਅਡਾਨੀ ਅੰਬਾਨੀ ਖਾ ਗਏ, ਤੇ ਤੁਸੀਂ ਪ੍ਰਮੋਟ ਵੀ ਤਾਂ ਆਪ ਹੀ ਉਹਨਾਂ ਨੂੰ ਕਰਦੇ ਹੈਗੇ ਜੇ ਨਾ। ਜੇ ਸਾਰਾ ਇੰਡੀਆ ਏਕਤਾ ਕਰ ਲੇ ਨਾ ਤੇ ਅਡਾਨੀ ਅੰਬਾਨੀ ਇੱਕ ਹਫ਼ਤਾ ਨਹੀਂ ਲੱਗਣਾ, ਨੀਚੇ ਡਿੱਗ ਸਕਦਾ ਹੈਗਾ, ਕਿਉਂਕਿ ਉਹ ਤੁਹਾਡੀ ਕਲਾਮਾਤ ਹੋਣੀ ਚਾਹੀਦੀ ਇੰਡੀਅਨ ਲੋਕਾਂ ਦੀ। ਇੰਡੀਅਨ ਲੋਕ ਸਾਥ ਦੇਣ, ਖਾਸ ਤੌਰ ਤੇ ਯੰਗ ਬੱਚੇ ਸਾਥ ਦੇਣ, ਕਿਉਂਕਿ ਜਿਵੇਂ ਉਹਨਾਂ ਨੇ ਬੜਾ ਦੁਹਾਈ ਪਾਈ ਹੈ ਵੀ ਬੜਾ ਤਗੜਾ ਵਿਆਹ ਹੋਇਆ, ਬੜਾ ਤਗੜਾ ਵਿਆਹ ਹੋਇਆ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਤੋਂ ਪੋਤੇ ਤੋਂ ਵੱਧ ਜਾਂ ਮਹਾਰਾਜਾ ਰਣਜੀਤ ਸਿੰਘ ਜੋ ਲੋਕਾਂ ਕੀਤਾ ਉਸ ਤੋਂ ਵੱਧ ਕੁਛ ਵੀ ਨਹੀਂ ਹੈਗਾ। ਤੇ ਕਦੀ ਅਡਾਨੀਆਂ ਅੰਬਾਨੀਆਂ ਨੇ ਕਦੀ ਕਿਸੇ ਗਰੀਬ ਦੀ ਬੇਟੀ ਦਾ ਵਿਆਹ ਕੀਤਾ? ਇੰਨੇ ਕਰੋੜਾਂ ਅਰਬਾਂ ਰੁਪਈਆ ਲਾਇਆ ਤੇ ਗਰੀਬਾਂ ਨੂੰ ਕੋਠੇ ਹੀ ਦੇ ਦੇਣੇ ਸੀਗੇ, ਲੋਕਾਂ ਨੂੰ ਲੋਕਾਂ ਦੀਆਂ ਧੀਆਂ ਹੀ ਵਿਆਹ ਦਿੰਦੇ, ਜਿਹੜੇ ਸੜਕ ਤੇ ਬੈਠੇ ਉਹਨਾਂ ਨੂੰ ਲੰਗਰ ਹੀ ਲਾ ਦਿੰਦੇ।
ਨਹੀਂ ਨਾ ਦਿੱਤਾ, ਕਿਉਂਕਿ ਉਹਨਾਂ ਨੂੰ ਨਹੀਂ ਦੇਣਾ। ਉਹਨਾਂ ਨੱਚਣ ਗਾਉਣ ਵਾਲਿਆਂ ਨੂੰ ਕਰੋੜਾਂ ਕਰੋੜਾਂ ਰੁਪਈਏ ਦੇਤੇ। ਕਿਉਂ? ਇਸ ਵਿੱਚ ਸ਼ਰਮ ਵਾਲੀ ਗੱਲ ਤੁਹਾਡੇ ਵਾਸਤੇ ਆ, ਕਿਉਂਕਿ ਤੁਸੀਂ ਉਹਨਾਂ ਨੂੰ ਬਣਾਇਆ। ਤੁਹਾਡੀ ਗੱਲ ਸੁਣੋ, ਕਿਸਾਨਾਂ ਦੀ ਜਦੋਂ ਇੰਨਾ ਹੋਇਆ, ਕਿਸਾਨਾਂ ਦੀ ਸੇਵਾ ਕੀਤੀ ਉਹਨਾਂ ਨੇ, ਹੈਲਪ ਕੀਤੀ? ਨਹੀਂ ਨਾ ਕੀਤੀ ਉਹਨਾਂ ਨੇ, ਨਹੀਂ ਕੀਤੀ ਉਹਨਾਂ ਨੇ, ਠੀਕ ਹੈ ਨਾ? ਕਦੀ ਦੱਸੋ, ਕਦੀ ਇੰਡੀਆ ਦੇ ਵਿੱਚ ਉਹਨਾਂ ਨੇ ਕਦੀ ਕਿਸੇ ਦਾ ਵਿਆਹ ਕਿਸੇ ਦਾ ਦੱਸ ਦਿਓ ਵੀ ਆਹ ਅਸੀਂ ਕੀਤਾ ਹੈਗਾ। ਨਹੀਂ ਨਾ ਕੀਤਾ, ਨਹੀਂ ਕੀਤਾ। ਕਿਉਂ? ਕਿਉਂਕਿ ਅਸੀਂ ਇੰਨੇ ਥੱਲੇ ਲੱਗ ਚੁੱਕੇ ਆ। ਬਸ ਜੇ ਥੋੜ੍ਹਾ ਜਿਹਾ ਬੈਠ, ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਥੋੜ੍ਹੀ ਜਿਹੀ ਪੇਸ਼ੈਂਸ ਰੱਖੋਗੇ ਨਾ ਤੇ ਤੁਹਾਡਾ ਸਭ ਕੁਝ ਸੈੱਟ ਹੋ ਜਾਏਗਾ। ਜਿਹੜੇ ਵੱਡੇ ਵੱਡੇ ਘਰਾਣੇ ਨੇ, ਉਹ ਤੁਹਾਡਾ ਬੈਨੀਫਿਟ ਨਹੀਂ ਲੈ ਸਕਣਗੇ, ਕਿਉਂਕਿ ਜੇ ਹੁਣ ਹਰੇਕ ਚੈਨਲ ਵਾਲਾ ਜੋ ਚਮਚੇ ਹੈਗੇ ਨੇ, ਉਹ ਬੜੀ ਐਡਵਰਟਾਈਜ਼ ਕਰਦੇ ਅੰਬਾਨੀਆਂ ਦਾ, ਅਡਾਨੀਆਂ ਦਾ, ਕੱਪੜੇ, ਗੱਡੀਆਂ, ਆਹ ਕੁਛ, ਠੀਕ ਹੈ। ਕਿਉਂ? ਉਹ ਤੁਹਾਡੀ ਕਲਾਮਾਤ ਹੈ। ਤੁਸੀਂ ਆਪ ਹੀ ਉਹ ਉਹਨਾਂ ਨੂੰ ਗੱਡੀਆਂ ਕਾਰਾਂ ਦੇਤੀਆਂ, ਆਪ ਤੁਸੀਂ ਥੱਲੇ ਆਏ। ਤੇ ਅਜੇ ਵੀ ਸੁਧਰ ਜਾਓ। ਆਉਣ ਵਾਲਾ ਟਾਈਮ ਆਪਣੇ ਇੰਡੀਆ ਤੇ ਮਾੜਾ ਆ ਰਿਹਾ ਤੇ ਜਿਹੜਾ ਨਹੀਂ ਆਉਣਾ ਚਾਹੀਦਾ। ਮੇਰੀ ਗੱਲਾਂ ਤਾਂ ਜ਼ਰੂਰ ਕੌੜੀਆਂ ਲੱਗੀਆਂ ਹੋਣਗੀਆਂ ਮੇਰੇ ਵੀਰੋ। ਮੈਂ ਤਾਂ ਇੱਕ ਪਿਆਰ ਦੇ ਨਾਲ ਆਪਦੇ ਵੀਰਾਂ ਨੂੰ ਕਹਿੰਦੀ ਵੀ ਵੀਰੋ ਸੁਧਰ ਜਾਓ, ਮੇਰੀਏ ਬੱਚਿਓ, ਮੇਰੀਆਂ ਬੱਚੇ, ਮੇਰੇ ਭਰਾਵੋ, ਸੁਧਰ ਜਾਓ। ਇਹਨਾਂ ਲੋਕਾਂ ਨੂੰ ਬੈਨੀਫਿਟ ਨਾ ਦਿਓ, ਆਪਦੀ ਗੌਰਮੈਂਟ ਨੂੰ ਦਿਓ। ਥੋੜ੍ਹੀ ਜਿਹੀ ਪੇਜ, ਥੋੜ੍ਹੇ ਕਈ ਵਾਰੀ ਅਪ ਐਂਡ ਡਾਊਨ, ਥੋੜ੍ਹੇ ਸੈਟਿੰਗ ਹੁੰਦੇ, ਪੇਸ਼ੈਂਸ ਰੱਖੋ। ਤੇ ਜੇ ਏਕਤਾ ਕਰੋਗੇ, ਏਕਤਾ ਦੇ ਵਿੱਚ ਬਲ ਹੈਗਾ। ਇੰਨਾ ਹੀ ਕਹੀ, ਜੇ ਮੈਂ ਵੀਰੋ ਕੋਈ ਕਿਸੇ ਨੂੰ ਗਲਤ ਬੋਲਿਆ ਹੋਵੇ ਜਾਂ ਮੈਂ ਕਿਸੇ ਨੂੰ, ਕਿਉਂਕਿ ਮੈਂ ਵੀ ਇੰਨੀ ਇੰਟੈਲੀਜੈਂਟ ਨਹੀਂ ਹੈ, ਪਰ ਮੈਂ ਆਪਣੇ ਦਿਲ ਦੇ ਜੇ ਦੁੱਖ ਜਾਂ ਆਪਣੇ ਮਨ ਦੀਆਂ ਹੁੰਦੀਆਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜੇ ਗਲਤ ਬੋਲਿਆ ਤਾਂ ਮੈਨੂੰ ਆਪਣੀ ਧੀ ਤੇ ਭੈਣ ਮਾਂ ਸਮਝ ਕੇ ਮੈਨੂੰ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।